ਅੱਜ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ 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 ਮੁਬਾਰਕਾਂ।
ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ।
ਜਿੰਨੇ ਵੀ ਮੈਂਬਰ ਆਪਾਂ ਇੱਥੇ ਰਹਿੰਦੇ ਆ, ਸਵੇਰ ਤੋਂ ਸ਼ਾਮ ਤੱਕ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਉਸ ਅਕਾਲ ਪੁਰਖ ਦਾ ਬਖਸ਼ਿਆ ਹੋਇਆ ਕੰਮ ਕਰਦੇ ਆ।
ਤੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਬਾਣੀ ਆਈ ਤੁਰ ਕੀ ਬਾਣੀ ਆਈ, ਤੁਰ ਕੀ ਬਾਣੀ ਆਈ, ਤੁਰ ਕੀ ਬਾਣੀ ਆਈ।
ਦਰਖਤਾਂ ਦੇ ਥੱਲੇ ਮੰਜੇ ਡਾਹ ਕੇ ਸ਼ੁਰੂ ਹੋਈ ਸੇਵਾ ਬਾਰਨਹਾੜੇ ਸਰਦਾਰ ਵੀਰਿੰਦਰ ਸਿੰਘ ਗਰੇਵਾਲ ਦੇ ਖੇਤ 'ਚ ਟੈਂਟ ਲਾ ਕੇ, ਤੰਬੂ ਲਾ ਕੇ ਇਹ ਚੱਲਦੀ ਹੋਈ ਸੇਵਾ ਅੱਜ ਮਹਿਲਾਂ ਵਰਗੇ ਸੁਪਨਿਆਂ ਦੇ ਘਰ ਵਿੱਚ ਪਹੁੰਚ ਗਈ ਹੈ।
ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ, ਬਹੁਤ ਬਹੁਤ ਵਧਾਈਆਂ। ਅੱਜ ਆਪਾਂ ਸਾਰੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਗੁਰਪੁਰਬ ਤੇ ਇਕੱਤਰ ਹੋਏ ਆ। ਸੁਪਨਿਆਂ ਦੇ ਘਰ ਵਿੱਚ ਜਿੰਨੇ ਵੀ ਮੈਂਬਰ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੀਆਂ ਛੋਟੀਆਂ ਛੋਟੀਆਂ ਬੱਚੀਆਂ, ਸਾਡੇ ਬਾਪੂ ਬਜ਼ੁਰਗ, ਸਾਡੇ ਵੀਰ ਨੌਜਵਾਨ ਔਰ ਸਾਡੇ ਬੱਚੇ, ਅਸੀਂ ਸਾਰੇ ਇੱਕ ਛੱਤ ਹੇਠ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਤੰਦਰੁਸਤੀ ਭਰਿਆ, ਖੁਸ਼ੀਆਂ ਤੇ ਖੇੜਿਆਂ ਨਾਲ ਭਰਿਆ ਜੀਵਨ ਬਤੀਤ ਕਰਦੇ ਹਾਂ। ਸਾਨੂੰ ਸਾਰਿਆਂ ਨੂੰ ਗੁਰੂ ਸਾਹਿਬ ਨੇ ਕਿਰਪਾ ਕਰਕੇ, ਸੱਚੇ ਪਾਤਸ਼ਾਹ ਨੇ, ਗੁਰੂ ਨਾਨਕ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਡੇ ਸੀਸ ਤੇ ਹੱਥ ਰੱਖ ਕੇ ਸਾਨੂੰ ਇਹ ਸੇਵਾ ਬਖਸ਼ੀ। ਬਹੁਤ ਸਾਰੇ ਸਾਡੇ ਪਰਿਵਾਰ ਦੇ ਮੈਂਬਰ ਜਿਹੜੇ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਸੀ। ਕੁਛ ਐਸੇ ਬਾਪੂ ਬਜ਼ੁਰਗ ਜਿਹੜੇ ਆਪਣੇ ਘਰਾਂ ਦੇ ਵਿੱਚ ਪਏ ਆਪਣਾ ਮਲ ਮੂਤਰ ਖਾਣ ਲਈ ਮਜਬੂਰ ਸੀ, ਤੇ ਬਹੁਤ ਸਾਰੇ ਐਸੇ ਵੀਰ ਭਰਾ ਭੈਣਾਂ ਜਿਹੜੇ ਆਪਣੇ ਘਰਾਂ 'ਚ ਸੰਗਲਾਂ ਨਾਲ ਬੰਨ੍ਹ ਕੇ ਰੱਖੇ ਹੋਏ ਸੀ। ਬਹੁਤ ਸਾਰੇ ਐਸੇ ਬਾਪੂ ਬਜ਼ੁਰਗ ਵੀਰ ਜਿਹੜੇ ਗੁਲਾਮ ਬਣਾ ਕੇ ਰੱਖੇ ਹੋਏ ਸੀ, ਤੇ ਬਹੁਤ ਸਾਰੇ ਐਸੇ ਵੀਰ ਬਾਪੂ ਬਜ਼ੁਰਗ ਸਾਡੀਆਂ ਮਾਵਾਂ ਜਿਨ੍ਹਾਂ ਦੇ ਕੀੜੇ ਪਏ ਹੋਏ ਸੀ, ਤੇ ਬਹੁਤ ਸਾਰੇ ਬਾਪੂ ਬਜ਼ੁਰਗ ਵੀਰ ਤੇ ਭੈਣਾਂ ਮਾਵਾਂ ਜਿਨ੍ਹਾਂ ਦੇ ਹਾਲਾਤ ਨਰਕ ਤੋਂ ਵੀ ਬਦਤਰ ਸੀ। ਕੋਈ ਅਪਾਹਜ ਸੀ, ਕੋਈ ਅੱਖਾਂ ਤੋਂ ਮਨਾਖਾ ਸੀ, ਕੋਈ ਲੱਤਾਂ ਬਾਹਾਂ ਤੋਂ ਚੱਲਣ ਫਿਰਨ ਤੋਂ ਮੁਹਤਾਜ ਸੀ। ਸਾਨੂੰ ਸਾਰਿਆਂ ਨੂੰ ਤੇ ਸਾਡੇ ਵਰਗੇ ਕਲਯੁਗੀ ਪਾਪੀ ਚੋਰ ਉਚੱਕੇ ਜਿਨ੍ਹਾਂ ਨੂੰ ਬਾਬੇ ਨੇ ਸੇਵਾ ਬਖਸ਼ੀ, ਅਸੀਂ ਵੀ ਕਿਤੇ ਨਾ ਕਿਤੇ ਸਾਡੇ ਦਿਲੋਂ ਦਿਮਾਗ 'ਚ ਵੀ ਜਿਹੜਾ ਅੱਜ ਕਲਯੁਗ ਦਾ ਪਹਿਰ ਸੀ, ਪ੍ਰਭਾਵ ਸੀ, ਸਾਨੂੰ ਵੀ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਸੇਵਾ ਬਖਸ਼ੀ। ਆਪਾਂ ਨੂੰ ਸਾਰਿਆਂ ਨੂੰ ਹੀ ਗੁਰੂ ਸਾਹਿਬ ਨੇ ਇੱਕ ਪਰਿਵਾਰ ਦੇ ਵਿੱਚ ਪਰੋਇਆ, ਇੱਕ ਇੱਕ ਮੋਤੀ ਇਕੱਠਾ ਕਰਕੇ ਇੱਕ ਮਾਲਾ ਦੇ ਵਿੱਚ ਪਰੋਇਆ। ਹੁਣ ਪਿਛਲੇ ਦਸ ਸਾਲਾਂ ਦੇ ਵਿੱਚ ਇਸ ਪਰਿਵਾਰ ਦੇ ਵਿੱਚ ਸੈਂਕੜੇ ਹੀ ਪਰਿਵਾਰਕ ਮੈਂਬਰ ਅਕਾਲ ਚਲਾਣਾ ਕਰ ਗਏ, ਜਿਨ੍ਹਾਂ ਦੇ ਅੰਤਮ ਸੰਸਕਾਰ, ਜਿਨ੍ਹਾਂ ਦੇ ਸਹਿਜ ਪਾਠ ਦੇ ਪ੍ਰਕਾਸ਼ ਕਰਾ ਕੇ ਭੋਗ ਪਾਏ ਗਏ, ਜਿਨ੍ਹਾਂ ਦੇ ਫੁੱਲ ਚੁੱਕ ਕੇ ਕਟਾਣਾ ਸਾਹਿਬ ਜਲ ਪ੍ਰਵਾਹ ਕਰਕੇ ਆਂਦੇ ਗਏ। ਇਹਨਾਂ ਸਾਡੇ ਹੱਥਾਂ ਤੋਂ ਗੁਰੂ ਸਾਹਿਬ ਇਹ ਸੇਵਾ ਲੈ ਰਹੇ ਨੇ। ਹੁਣ ਤੱਕ ਹਜ਼ਾਰਾਂ ਹੀ ਮੈਂਬਰ ਆਪੋ ਆਪਣੇ ਘਰਾਂ ਨੂੰ ਜਾ ਚੁੱਕੇ ਆ, ਜਿਹੜੇ ਠੀਕ ਹੋ ਗਏ ਜਾਂ ਜਿਨ੍ਹਾਂ ਨੂੰ ਆਪਣਿਆਂ ਨੇ ਪਛਾਣ ਲਿਆ ਜਾਂ ਜਿਨ੍ਹਾਂ ਨੂੰ ਆਪਣਿਆਂ ਨੇ ਅਸੈਪਟ ਕਰ ਲਿਆ, ਜਿਨ੍ਹਾਂ ਨੂੰ ਨਕਾਰਿਆ ਹੋਇਆ ਸੀ, ਦਤਕਾਰਿਆ ਹੋਇਆ ਸੀ, ਉਹਨਾਂ ਨੂੰ ਉਹਨਾਂ ਦੇ ਆਪਣੇ ਲੈ ਗਏ। ਅੱਜ ਉਹ ਇੱਕ ਚੰਗਾ ਜੀਵਨ ਬਤੀਤ ਕਰਦੇ। ਤੇ ਬਹੁਤ ਸਾਰੇ ਐਸੇ ਮੈਂਬਰ ਵੀ ਆ ਜਿਹੜੇ ਆਪਣੇ ਪੈਰਾਂ ਤੇ ਖੜੇ ਹੋਣ ਜੋਗੇ ਹੋ ਗਏ, ਜਿਹੜੇ ਕੋਈ ਕਿਰਤ ਕਮਾਈ ਕਰਨ ਜੋਗੇ ਹੋ ਗਏ। ਉਸ ਬਹੁਤ ਸਾਰੇ ਮੈਂਬਰ ਇੱਥੋਂ ਚਲੇ ਗਏ, ਠੀਕ ਹੋ। ਕਰੀਬ ਇੱਕ ਹਜ਼ਾਰ ਮੈਂਬਰ ਅਸੀਂ ਇਸ ਛੱਤ ਹੇਠ ਰਹਿੰਦੇ ਹਾਂ, ਜਿੱਥੇ ਉਹ ਲੋਕ ਜਿਹੜੇ ਅੱਖਾਂ ਤੋਂ ਅੰਨੇ ਸੀ, ਦਿਖਦਾ ਨਹੀਂ ਸੀ ਜਿਨ੍ਹਾਂ ਨੂੰ, ਅੱਜ ਉਹ ਇੱਥੇ ਠੀਕ ਹੋ ਕੇ ਸੇਵਾ ਕਰਾ ਰਹੇ ਨੇ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਸਾਡੇ ਸਿਰ ਤੇ ਹੱਥ ਰੱਖਿਆ, ਸਾਨੂੰ ਇਹ ਡਿਊਟੀਆਂ ਦਿੱਤੀਆਂ। ਆਪਾਂ ਸਾਰੇ ਬਹੁਤ ਭਾਗਾਂ ਵਾਲੇ ਆ ਜਿਹੜੇ ਇਸ ਘਰ ਦੇ ਵਿੱਚ ਰਹਿੰਦੇ ਆ, ਇਸ ਛੱਤ ਹੇਠ ਰਹਿੰਦੇ ਆ, ਕਿਉਂਕਿ ਕਿਸੇ ਦਾ ਮਾਂ, ਕਿਸੇ ਦਾ ਪਿਓ, ਕਿਸੇ ਦਾ ਭੈਣ, ਕਿਸੇ ਦਾ ਭਰਾ ਉਹਨਾਂ ਦੀ ਮਦਦ ਕਰਦਾ, ਉਹਨਾਂ ਨੂੰ ਛੱਤ ਦਿੰਦਾ, ਉਹਨਾਂ ਨੂੰ ਰੋਟੀ ਪਾਣੀ ਦੀ। ਪਰ ਇੱਥੇ ਸਾਨੂੰ ਬਾਬੇ ਨਾਨਕ ਨੇ ਛੱਤ ਦਿੱਤੀ ਹੈ, ਬਾਬੇ ਨਾਨਕ ਨੇ ਸਾਨੂੰ ਘਰ ਦਿੱਤਾ, ਬਾਬੇ ਨਾਨਕ ਨੇ ਸਾਨੂੰ ਇਹ ਜੀਵਨ ਦਿੱਤਾ। ਅਸੀਂ ਸਵੇਰੇ ਉੱਠਦੇ ਹਾਂ, ਪਹਿਲਾ ਕੰਮ ਆਪਦਾ ਨਹੀਂ ਬਾਬੇ ਦਾ ਹੀ ਕਰਦੇ ਹਾਂ। ਸਾਰੇ ਜਿੰਨੇ ਵੀ ਮੈਂਬਰ ਆਪਾਂ ਇੱਥੇ ਰਹਿੰਦੇ ਹਾਂ, ਸਵੇਰ ਤੋਂ ਸ਼ਾਮ ਤੱਕ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ, ਉਸ ਅਕਾਲ ਪੁਰਖ ਦਾ ਬਖਸ਼ਿਆ ਹੋਇਆ ਕੰਮ ਕਰਦੇ ਹਾਂ। ਕੋਈ ਬਰੱਸ਼ ਕਰਾਉਂਦਾ ਸਵੇਰੇ ਤੜਕੇ ਉੱਠ ਕੇ, ਕੋਈ ਟੋਇਲਟਾਂ ਸਾਫ਼ ਕਰਦਾ, ਕੋਈ ਟੋਇਲਟ ਲੈ ਕੇ ਜਾਂਦਾ, ਕੋਈ ਡਾਈਪਰ ਬਦਲਦਾ, ਕੋਈ ਚਾਹ ਪਿਲਾਉਂਦਾ, ਕੋਈ ਨਵਾਉਂਦਾ, ਕੋਈ ਕੇਸ ਵਾਹੁੰਦਾ, ਕੋਈ ਪੱਗਾਂ ਬੰਨ੍ਹਦਾ, ਕੋਈ ਤਿਆਰ ਕਰਕੇ ਵੀਲ ਚੇਅਰਾਂ ਤੇ ਗੁਰੂ ਘਰ ਤੱਕ ਪਹੁੰਚਦੇ ਕਰਦਾ। ਇੱਦਾਂ ਹੀ ਸਾਡੀਆਂ ਭੈਣਾਂ ਤੇ ਸਾਡੀਆਂ ਮਾਤਾਵਾਂ ਜਿਹੜੀਆਂ ਠੀਕ ਹੋ ਗਈਆਂ ਉਹ ਨਾਲ ਸੇਵਾ ਕਰਾਉਂਦੀਆਂ, ਔਰ ਜਿਹੜੇ ਨਹੀਂ ਠੀਕ ਉਹਨਾਂ ਨੂੰ ਤਿਆਰ ਕਰਕੇ ਇਸ਼ਨਾਨ ਕਰਾ ਕੇ ਸੋਹਣੇ ਕੱਪੜੇ ਪਵਾ ਕੇ ਹਰ ਰੋਜ਼ ਬਿਨ ਨਾਗਾ ਇਹ ਸੇਵਾਵਾਂ ਹੋ ਰਹੀਆਂ। ਤੇ ਦੁਨੀਆ ਦੀ ਕਿਹੜੀ ਉਹ ਸ਼ੈ ਆ ਜਿਹੜੀ ਕੋਈ ਖਾਣ ਵਾਲੀ ਹੋਵੇ ਸਾਡੇ ਘਰ 'ਚ ਨਾ ਆਉਂਦੀ ਹੋਵੇ? ਕਿਹੜੀ ਉਹ ਚੀਜ਼ ਆ, ਕੱਪੜਾ ਲੀੜਾ ਜਿਹੜਾ ਸਾਡੇ ਪਹਿਨਣ ਵਾਸਤੇ ਨਾ ਆਉਂਦਾ ਹੋਵੇ? ਕਿਹੜੀ ਐਸੀ ਉਹ ਚੀਜ਼ ਆ, ਕਿਹੜੀ ਉਹ ਰੂਹ ਆ ਜਿਹੜੀ ਸਾਨੂੰ ਇੱਥੇ ਮਿਲਣ ਆਉਂਦੀ ਹੋਵੇ? ਇਹ ਗੁਰੂ ਦੀ ਕਿਰਪਾ, ਇਹ ਸੱਚੇ ਪਾਤਸ਼ਾਹ ਦੀ ਮਿਹਰ ਆ। ਜਿਹੜੇ ਲੋਕਾਂ ਨੂੰ ਦੁਨੀਆ ਮਿਲਣ ਲਈ ਤਰਸਦੀ ਆ, ਉਹ ਸਾਡੇ ਇੱਥੇ ਬਾਪੂ ਬਜ਼ੁਰਗਾਂ ਨੂੰ ਮਿਲਣ ਲਈ ਆਉਂਦੇ ਨੇ ਲੋਕ। ਇਹ ਗੁਰੂ ਦੀ ਕਿਰਪਾ, ਪਲ ਪਲ ਹਰ ਥਾਂ ਤੇ ਸੱਚੇ ਪਾਤਸ਼ਾਹ ਨੇ ਸਾਨੂੰ ਇੱਕ ਦੂਸਰੇ ਨਾਲ ਜੋੜਿਆ। ਕਿੰਨੇ ਵਲੰਟੀਅਰ ਜਿਹੜੇ ਸੇਵਾ ਕਰਾ ਰਹੇ ਨੇ ਇੱਥੇ, ਕਿੰਨੇ ਭੈਣ ਭਰਾ ਜਿਹੜੇ ਇੱਥੇ ਰਾਸ਼ਨ ਭੇਜਦੇ ਨੇ, ਕਿੰਨੇ ਨੇ ਜਿਹੜੇ ਲੀੜੇ ਕੱਪੜੇ ਭੇਜਦੇ ਨੇ, ਦਵਾਈਆਂ ਦੀ ਸੇਵਾ ਭੇਜਦੇ ਨੇ, ਸਿਰ ਤੇ ਛੱਤ ਵਾਸਤੇ ਸੀਮੈਂਟ, ਰੇਤਾ, ਬਜਰੀ, ਬਿਲਡਿੰਗ ਦੇ ਮਟੀਰੀਅਲ ਭੇਜਦੇ ਨੇ। ਇੱਕ ਢਾਬੇ ਦੇ ਪਿੱਛੇ ਦਰਖਤਾਂ ਦੇ ਥੱਲੇ ਮੰਜੇ ਡਾਹ ਕੇ ਸ਼ੁਰੂ ਹੋਈ ਸੇਵਾ, ਬਾਰਨਹਾੜੇ ਸਰਦਾਰ ਵੀਰਿੰਦਰ ਸਿੰਘ ਗਰੇਵਾਲ ਦੇ ਖੇਤ 'ਚ ਟੈਂਟ ਲਾ ਕੇ, ਤੰਬੂ ਲਾ ਕੇ ਇਹ ਚੱਲਦੀ ਹੋਈ ਸੇਵਾ ਅੱਜ ਮਹਿਲਾਂ ਵਰਗੇ supneya da ghar ਵਿੱਚ ਪਹੁੰਚ ਗਈ ਹੈ। ਅੱਜ ਪਿੰਡ ਹਸਨਪੁਰ ਸਾਡੇ ਵੱਡ ਵਡੇਰਿਆਂ ਦੀ ਇਹ ਜਿਹੜੀ ਇੱਕ ਟੁਕੜਾ ਜ਼ਮੀਨ ਸੀ, ਸੱਚੇ ਪਾਤਸ਼ਾਹ ਨੇ ਸਾਨੂੰ ਹਿੰਮਤ ਬਖਸ਼ੀ, ਅਸੀਂ ਉੱਥੇ ਆ ਕੇ ਡੇਰਾ ਲਾ ਸਕੇ। ਤੇ ਗੁਰੂ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਐਡਾ ਵੱਡਾ ਘਰ ਬਣਾਤਾ। ਅੱਜ ਐਡੀ ਵੱਡੀ ਛੱਤ ਦੇ ਹੇਠ ਅਸੀਂ ਇੱਕ ਹਜ਼ਾਰ ਦੇ ਕਰੀਬ ਮੈਂਬਰ ਰਹਿੰਦੇ ਹਾਂ। ਸਾਡਾ ਪਿੰਡ ਵਸਦਾ ਹਸਨਪੁਰ, ਐਡਾ ਵੱਡਾ ਪਿੰਡ ਆ, ਸੈਂਕੜੇ ਕਿੱਲੇ ਜ਼ਮੀਨ ਆ, ਉੱਥੇ ਸਾਢੇ ਪੰਜ ਸੌ ਛੇ ਸੌ ਬੰਦਾ ਰਹਿੰਦਾ, ਔਰ ਅਸੀਂ ਇਸ ਛੋਟੇ ਜਿਹੇ ਜ਼ਮੀਨ ਦੇ ਟੁਕੜੇ 'ਚ ਇੱਕ ਹਜ਼ਾਰ ਬੰਦਾ ਰਹਿੰਦੇ। ਤੇ ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਉਹਦੀ ਮਿਹਰ ਆ ਸੱਚੇ ਪਾਤਸ਼ਾਹ ਜੀ ਦੀ। ਜਿਸ ਦਿਨ ਗੁਰੂ ਸਾਹਿਬ ਦਾ ਵਾਸ ਇਸ ਘਰ 'ਚ ਹੋਇਆ, ਕਿੱਦਾਂ ਮਾਮਾ ਸੁਖਚੈਨ ਸਿੰਘ ਗਿੱਲ ਜੀ ਉਹਨਾਂ ਨੇ ਪਾਠ ਦੀ ਸੇਵਾ, ਵਾਹਿਗੁਰੂ ਦੇ ਜਾਪ ਦੀ ਸੇਵਾ ਸ਼ੁਰੂ ਕੀਤੀ। ਫਿਰ ਬਾਪੂ ਨਿਸ਼ਾਨ ਸਿੰਘ ਜੀ ਨੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕੀਤਾ। ਫਿਰ ਅਸੀਂ ਇੱਕ ਛੋਟਾ ਜਿਹਾ ਬੈਂਚ ਬਣਾ ਕੇ ਉੱਥੇ ਰੱਖ ਕੇ ਗੁਟਕਾ ਸਾਹਿਬ ਤੇ ਪਾਠ ਕਰਨਾ ਸ਼ੁਰੂ ਕੀਤਾ। ਦੇਗ ਬਣਨ ਲੱਗ ਗਈ, ਭੋਗ ਲੱਗਣ ਲੱਗ ਗਿਆ। ਔਰ ਹੌਲੀ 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 ਆਪਣੇ ਆਪ ਰਸਤੇ ਬਣਦੇ ਗਏ। ਭਾਈ ਰਤਨਦੀਪ ਸਿੰਘ ਜੀ ਆ ਗਏ, ਉਹ ਵੀ ਆਪ ਇੰਨੇ ਅਪਸੈਟ ਸੀ, ਉਹਨਾਂ ਨੂੰ ਸੋਝੀ ਨਹੀਂ ਸੀ ਆਪਣੇ ਆਪ ਦੀ ਵੀ, ਠੀਕ ਹੋ ਗਏ, ਕੀਰਤਨ ਕਰਨ ਲੱਗ ਗਏ, ਹਾਰਮੋਨੀਅਮ ਲੈ ਆਂਦਾ। ਫਿਰ ਭਾਈ ਨਿਰੰਜਣ ਸਿੰਘ ਜੀ ਆ ਗਏ, ਮਿਸਤਰੀ ਬਣ ਕੇ ਇੱਥੇ ਆਏ ਤੇ ਹੁਣ ਪਿਛਲੇ ਚਾਰ ਪੰਜ ਸਾਲਾਂ ਤੋਂ ਗੁਰੂ ਘਰ 'ਚ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਹੇ ਨੇ। ਫਿਰ ਕਿਵੇਂ ਜਦੋਂ ਇੱਥੇ ਮਨੁੱਖਤਾ ਦੀ ਸੇਵਾ ਦੇ ਸੁਪਨਿਆਂ ਦੇ ਘਰ ਦੀ ਸ਼ੁਰੂਆਤ ਹੋਈ, ਜਿਹੜਾ ਕਿ ਨੀਂਹ ਪੱਥਰ ਪਿੱਛੇ ਰੱਖਿਆ ਦਿਖਦਾ ਆਪਾਂ ਨੂੰ, ਇਸੇ ਨੀਂਹ ਪੱਥਰ ਤੋਂ ਇਸ ਘਰ ਦਾ ਆਗਾਜ਼ ਹੋਇਆ। ਇੱਥੇ ਹੀ ਫਿਰ ਅਸੀਂ ਛੋਟਾ ਜਿਹਾ ਗੁਰੂ ਘਰ ਬਣਾ ਲਿਆ, ਜਿੱਥੇ ਅਸੀਂ ਚਾਲੀ ਪੰਜਾਹ ਬੰਦੇ ਬੈਠ ਕੇ ਹਰ ਰੋਜ਼ ਗੁਰੂ ਦਾ ਨਾਮ ਲੈਂਦੇ। ਵਾਧਿਆਂ ਵਾਧਿਆਂ ਅੱਜ ਬਾਹਰ ਤੀਕਰ ਸੰਗਤ ਬੈਠੀ ਆ, ਇੱਥੇ ਬੈਠਣ ਨੂੰ ਜਗ੍ਹਾ ਨਹੀਂ ਬਚਦੀ, ਕਿਉਂਕਿ ਪਰਿਵਾਰ ਐਡਾ ਵੱਡਾ ਹੋ ਗਿਆ, ਗੁਰੂ ਘਰ ਦੀ ਬਿਲਡਿੰਗ ਬਹੁਤ ਛੋਟੀ ਰਹਿ ਗਈ। ਗੁਰੂ ਘਰ ਦੀ ਬਿਲਡਿੰਗ ਬਣਾਉਣ ਬਾਰੇ ਵਿਚਾਰਦੇ ਹਾਂ, ਸੋਚਦੇ ਹਾਂ, ਤਾਂ ਸਮਝ ਨਹੀਂ ਆਉਂਦੀ ਕਿੱਥੇ ਬਣਾਈਏ, ਕਿਹੜੇ ਪਾਸੇ ਬਣਾਈਏ। ਸਾਡੀ ਐਡੀ ਸੋਝੀ ਹੋਈ ਹੈ ਨਹੀਂ ਵੀ ਅਸੀਂ ਗੁਰੂ ਦੇ ਘਰ ਬਣਾ ਸਕੀਏ, ਕਿਉਂਕਿ ਗੁਰੂ ਨੇ ਤਾਂ ਇਹ ਘਰ ਬਣਾ ਕੇ ਦਿੱਤਾ। waheguru ਕਿਰਪਾ ਕਰਨ ਸੱਚੇ ਪਾਤਸ਼ਾਹ, ਇੱਕ ਦਿਨ ਇੱਥੇ ਸੁਪਨਿਆਂ ਦੇ ਘਰ 'ਚ ਇੱਕ ਬਹੁਤ ਸੋਹਣਾ ਗੁਰੂ ਦਾ ਘਰ ਬਣੇ, ਜਿੱਥੇ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਛੱਤ ਹੇਠ ਬੈਠ ਕੇ ਗੁਰੂ ਦਾ ਨਾਮ ਜਪ ਸਕੀਏ ਸਕੀਏ ਗੁਰਬਾਣੀ ਪੜ੍ਹ ਸਕੀਏ, ਸੁਣ ਸਕੀਏ ਤੇ ਗੁਰਾਣੀ ਗੁਰਬਾਣੀ ਦਾ ਸਿਮਰਨ ਕਰ ਸਕੀਏ। ਅੱਜ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ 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 ਮੁਬਾਰਕਾਂ। ਆਪਣੇ ਗੁਰੂ ਕੇ ਲੰਗਰ ਤਿਆਰ ਆ, ਇਸ ਤੋਂ ਬਾਅਦ ਆਪਾਂ ਪ੍ਰਸ਼ਾਦਾ ਛਕਣਾ ਸਾਰਿਆਂ ਨੇ। ਔਰ ਮੈਂ ਆਪਣੇ ਪਰਿਵਾਰ ਦੇ ਸੇਵਾਦਾਰ ਵਲੰਟੀਅਰ ਵੀਰਾਂ ਨੂੰ ਬੇਨਤੀ ਕਰਾਂਗਾ ਵੀ ਆਪਾਂ ਇਹ ਪ੍ਰਬੰਧ ਜਿੱਦਾਂ ਕੀਤੇ ਆ ਸਾਰਿਆਂ ਨੇ, ਇਹਦੇ ਵਿੱਚ ਆਪਾਂ ਸਾਰੇ ਹੁਣ ਬਾਪੂ ਬਜ਼ੁਰਗਾਂ ਨੇ, ਮਾਤਾਵਾਂ ਨੇ ਪ੍ਰਸ਼ਾਦ ਛਕਣ ਤੋਂ ਬਾਅਦ ਬਾਹਰ ਜਾਣਾ। ਪਹਿਲਾਂ ਬੀਬੀਆਂ ਤੇ ਭੈਣਾਂ ਬਾਹਰ ਜਾਣਗੀਆਂ ਤੇ ਫਿਰ ਬਾਪੂ ਬਜ਼ੁਰਗ ਜਾਣਗੇ, ਤੇ ਆਪਾਂ ਪੰਗਤ 'ਚ ਬੈਠ ਕੇ ਸਾਰਿਆਂ ਨੇ ਗੁਰੂ ਕਾ ਲੰਗਰ ਛਕਣਾ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਸਿਮਰਨ ਕਰਨਾ, ਕਿਉਂਕਿ ਉਹਨਾਂ ਨੇ ਇਹ ਰਾਹ ਦਿਖਾਇਆ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ ਗੁਰੂ ਸਾਹਿਬ ਦੀ ਬੜੀ ਕਿਰਪਾ, ਕਿਰਤ ਕਰਨ ਵਾਲੇ ਬਹੁਤ ਸਾਡਾ ਵੱਡਾ ਪਰਿਵਾਰ ਆ ਜਿਹੜਾ ਕਿਰਤ ਕਰਦਾ ਔਰ ਨਾਮ ਵੀ ਜਪਦਾ ਤੇ ਵੰਡ ਕੇ ਵੀ ਛਕਦਾ, ਕਿਉਂਕਿ ਉਹਨਾਂ ਦੀ ਕਿਰਤ ਕਮਾਈ ਚੋਂ ਹੀ ਇੱਥੇ ਸੇਵਾਵਾਂ ਆਉਂਦੀਆਂ। ਉਹ ਵੰਡ ਕੇ ਛਕਣ ਦੀ ਬਾਬੇ ਨਾਨਕ ਦੀ ਗੱਲ ਤੇ ਪਹਿਰਾ ਦਿੰਦੇ, ਜਿਹੜਾ ਵਚਨਾਂ ਤੇ ਪਹਿਰਾ ਦਿੰਦੇ ਆ, ਜਿਹਦੇ ਕਰਕੇ ਸਾਡੇ ਘਰ ਦੀਆਂ ਜ਼ਰੂਰਤਾਂ ਪੂਰੀਆਂ ਹੋ ਰਹੀਆਂ। ਹੁਣ ਆਪਾਂ ਬੀਬੀਆਂ ਤੇ ਭੈਣਾਂ ਵਾਸਤੇ ਇੱਕ ਅਲੱਗ ਤੋਂ ਘਰ ਬਣਾਉਣਾ, ਪਤਾ ਨਹੀਂ ਬਾਬਾ ਜੀ ਨੂੰ ਕਿਹੜੇ ਦਿਨ ਦੀ, ਕਿਹੜੇ ਸਮੇਂ ਦੀ ਸਾਨੂੰ ਇਜਾਜ਼ਤ ਮਿਲਣੀ ਹੈ ਬਾਬਾ ਜੀ ਵੱਲੋਂ। ਅੱਜ ਪੰਜ ਤਰੀਕ ਦਾ ਸੋਚਿਆ ਸੀ ਪਹਿਲਾਂ ਵੀ ਅੱਜ ਨੀਂਹ ਪੱਥਰ ਰੱਖਾਂਗੇ। ਇਸ ਤੋਂ ਪਹਿਲਾਂ ਤਿੰਨ ਵਾਰ ਆਪਾਂ ਦਿਨ ਰੱਖਿਆ, ਪਰ ਕਿਸੇ ਨਾ ਕਿਸੇ ਕਾਰਨ ਉਹ ਕਾਰਜ ਸ਼ੁਰੂ ਨਹੀਂ ਹੋ ਪਾਏ। ਅਰਦਾਸ ਕਰਿਓ ਬੀਬੀਆਂ ਤੇ ਭੈਣਾਂ ਵਾਸਤੇ ਇੱਕ ਅਲੱਗ ਤੋਂ ਘਰ ਬਣ ਜਾਵੇ। ਜਿਵੇਂ ਹੁਣੇ ਹੀ ਭਾਗਵੰਤੀ ਭੈਣ ਕਿੰਨੀ ਜ਼ਿਆਦਾ ਹਾਈਪਰ ਹੋ ਗਈ, ਅਪਸੈਟ ਹੋ ਗਈ, ਉਹਨੂੰ ਉੱਧਰ ਛੱਡ ਕੇ ਆਏ ਆ, ਕਿਉਂਕਿ ਇਕੱਠ ਬਹੁਤ ਜ਼ਿਆਦਾ, ਜਗ੍ਹਾ ਥੋੜ੍ਹੀ ਆ। ਜਿਹੜੇ ਥੋੜ੍ਹੇ ਠੀਕ ਨਹੀਂ ਸਾਡੇ ਪਰਿਵਾਰ ਦੇ ਮੈਂਬਰ, ਉਹ ਕਈ ਵਾਰੀ ਇੰਨੇ ਕੁ ਜ਼ਿਆਦਾ ਸਫੋਕੇਟ ਹੋ ਜਾਂਦੇ ਨੇ, ਖਿੱਝ ਜਾਂਦੇ ਨੇ, ਉਹ ਫਿਰ ਇੱਕ ਉਹਨਾਂ ਦਾ ਗੁੱਸਾ ਉਸ ਲੈਵਲ 'ਤੇ ਚਲੇ ਜਾਂਦਾ, ਤਾਂ ਉਹਨਾਂ ਨੂੰ ਸੰਭਾਲਣਾ ਸਮਝਾਉਣਾ ਮੁਸ਼ਕਿਲ ਹੋ ਜਾਂਦਾ। ਇੱਦਾਂ ਹੀ ਬਾਪੂ ਬਜ਼ੁਰਗਾਂ ਵੀਰਾਂ ਦੇ ਵਿੱਚ ਵੀ ਹੁੰਦਾ ਕਈ ਵਾਰ। ਹੁਣ ਉੱਥੇ ਹੀ ਭੈਣਾਂ ਤੇ ਮਾਵਾਂ ਤੇ ਬਾਪੂ ਵੀਰ ਉੱਥੇ ਰਹਿੰਦੇ ਨੇ, ਕਈ ਵਾਰੀ ਕੋਈ ਅਪਸ਼ਬਦ ਬੋਲ ਦਿੰਦਾ, ਕਈ ਵਾਰੀ ਕੋਈ ਉੱਚਾ ਨੀਵਾਂ ਲਫ਼ਜ਼ ਬੋਲ ਦਿੰਦਾ, ਤਾਂ ਬੀਬੀਆਂ ਭੈਣਾਂ ਵਿੱਚ ਹੁਣ ਇਕੱਠੇ ਇੱਕੋ ਹੀ ਵਿਹੜਾ, ਇੱਕੋ ਹੀ ਬਿਲਡਿੰਗ ਹੋਣ ਕਰਕੇ ਬੜੀ ਦਿੱਕਤ ਆਉਂਦੀ ਆ। ਬਸ ਗੁਰੂ ਸਾਹਿਬ ਕਿਰਪਾ ਕਰਨ ਇਹ ਬਿਲਡਿੰਗ ਦਾ ਕੰਮ ਜਲਦੀ ਜਲਦੀ ਸ਼ੁਰੂ ਹੋਵੇ ਤੇ ਬੀਬੀਆਂ ਤੇ ਭੈਣਾਂ ਨੂੰ ਇੱਕ ਅਲੱਗ ਵਿਹੜਾ, ਇੱਕ ਅਲੱਗ ਘਰ ਮਿਲ ਸਕੇ, ਜਿੱਥੇ ਇਹ ਸਾਡੀਆਂ ਭੈਣਾਂ, ਮਾਤਾਵਾਂ, ਸਾਡੀਆਂ ਨਿੱਕੀਆਂ ਨਿੱਕੀਆਂ ਧੀਆਂ ਉੱਥੇ ਰਹਿ ਕੇ ਆਪਣੇ ਸਾਰੀਆਂ ਖੁਸ਼ੀਆਂ ਪ੍ਰਾਪਤ ਕਰ ਸਕਣ। ਇਹ ਤੁਸੀਂ ਸਾਰਿਆਂ ਨੇ ਅਰਦਾਸ ਕਰਨੀ ਆ। ਅੱਜ ਬਾਬੇ ਨਾਨਕ ਜੀ ਦੇ ਪ੍ਰ- ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਨੀ ਆ ਵੀ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਇਹ ਬੀਬੀਆਂ ਤੇ ਭੈਣਾਂ ਦਾ ਜਿਹੜਾ ਘਰ ਆ ਇਹ ਜਲਦੀ ਜਲਦੀ ਬਣ ਜਾਵੇ। ਸਾਰੇ ਅਰਦਾਸ ਕਰਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਮਹਾਰਾਜ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਮਹਾਰਾਜ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ।
ਨਨਕਾਣੇ ਵਿੱਚ ਆਏ ਸ੍ਰੀ ਗੁਰੂ ਨਾਨਕ, ਤ੍ਰਿਪਤਾ ਮਾਂ ਦੇ ਕੁੱਖੋਂ ਜਾਏ ਸ੍ਰੀ ਗੁਰੂ ਨਾਨਕ। ਮਹਿਤਾ ਕਾਲੂ ਪਿਤਾ ਪਟਵਾਰੀ, ਜਿਸ ਦੇ ਘਰ ਆਏ ਨਿਰੰਕਾਰੀ। ਜੱਗ ਨੂੰ ਸੱਚ ਦਾ ਰਾਹ ਵਿਖਾਇਆ, ਉਹਨਾਂ ਜੰਜੂ ਨਹੀਂ ਪਵਾਇਆ। ਪਾਂਧੇ ਕੋਲ ਜਾਂ ਪੜ੍ਹਨੇ ਪਾਇਆ, ਉਹਨਾਂ ਪਾਂਧੇ ਤਾਹੀਂ ਪੜ੍ਹਾਇਆ। ਮੱਝਾਂ ਚਾਰਨ ਗਏ ਕੀ ਬੀਤੀ, ਸੱਪ ਨੇ ਮੁਖ ਤੇ ਛਾਇਆ ਕੀਤੀ। ਵੀਹ ਰੁਪਈਏ ਦੇ ਕੇ ਭੇਜਿਆ, ਸ੍ਰੀ ਗੁਰੂ ਨਾਨਕ ਰਾਹ ਸੱਚ ਦਾ ਮੱਲਿਆ। ਤਰਸ ਭੁੱਖੇ ਸਾਧਾਂ ਤੇ ਆਇਆ, ਲੰਗਰ ਉਹਨਾਂ ਤਾਹੀਂ ਛਕਾਇਆ। ਮੋਦੀ ਖਾਨੇ ਨੌਕਰੀ ਕੀਤੀ, ਕੀਤੀ ਕਿਰਤ ਦੇ ਨਾਲ ਪ੍ਰੀਤੀ। ਤੇਰਾਂ ਤੇਰਾਂ ਤੋਲੀ ਜਾਵਣ, ਤੇਰਾਂ ਤੇਰਾਂ ਬੋਲੀ ਜਾਵਣ। ਕਿਰਤ ਲਾਲੋ ਦੀ ਤਾਹੀਂ ਸਲਾਇਆ, ਕੋਦਰੇ ਦਾ ਉਹਨਾਂ ਭੋਜਨ ਖਾਇਆ। ਪੌੜੀਆਂ ਵਿੱਚੋਂ ਲਹੂ ਜਦ ਚੋਇਆ, ਮਲਕ ਭਾਗੋ ਸੀ ਬੜਾ ਸ਼ਰਮਿੰਦਾ ਹੋਇਆ। ਸੱਜਣ ਠੱਗ ਨੂੰ ਝਾੜ ਸੀ ਪਾਈ, ਫੇਰ ਉਸ ਨੂੰ ਸੋਝੀ ਆਈ। ਵਲੀ ਕੰਧਾਰੀ ਦਾ ਮਾਣ ਗਵਾਇਆ, ਪਰਬਤ ਪੰਜੇ ਤੇ ਅਟਕਾਇਆ। ਗੁਰੂ ਨਾਨਕ ਜੀ ਵਰਗਾ ਰਹਿਬਰ ਕਿਹੜਾ, ਜੋ ਸੱਚ ਝੂਠ ਦਾ ਕਰੇ ਨਿਬੇੜਾ। ਸੰਗਤੇ ਛੇਤੀ ਮੁੜ ਗੁਰੂ ਨਾਨਕ ਆਵਣ, ਸਿੱਧੇ ਰਾਹ ਦੁਨੀਆਂ ਨੂੰ ਪਾਵਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।